ਹਾਂਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਸਭ ਤੋਂ ਪਹਿਲਾਂ ਤੁਸੀਂ Karan Aujla ਦੀ ਇਹ ਵੀਡੀਓ ਦੇਖੋ।
ਜੱਟਾਂ ਦੀ ਹਿੱਕਾਂ ਤੂੰ ਚੋਰ, ਸੂਈ ਤੋਂ ਲੈ ਕੇ ਡੀਓਰ, ਗੱਲਾਂ ਨਾ ਸਾਰੀ ਤੂੰ ਗੇੜਾ ਨਾ ਮਾਰੀ, ਤੂੰ ਯਾਰਾਂ ਤੋਂ ਹੁੰਦੀ ਨੀ ਬੋਰ। ਕਿਤੇ ਕਿਤੇ ਚੈਨ ਸੁਦਾ ਗੋਲੀਆਂ ਦਾ।
Karan Aujla ਦੇ ਅਕਸਰ ਹੀ ਇਲਜ਼ਾਮ ਲੱਗਦੇ ਨੇ ਕਿ Karan Aujla auto tune ਜ਼ਿਆਦਾ ਯੂਜ਼ ਕਰਦਾ ਤੇ ਨਾਲੇ ਕਿਹਾ ਜਾਂਦਾ ਕਿ Karan Aujla ਜਦੋਂ ਵੀ ਲਾਈਵ ਸ਼ੋਅ ਲਗਾਉਂਦਾ, ਕਿਤੇ ਵੀ ਜਾਂਦਾ ਤਾਂ ਉੱਥੇ ਸੀਡੀ ਚੱਲਦੀ ਹੈ, Karan Aujla live ਨਹੀਂ ਗਾਉਂਦਾ। ਉਸ ਤੋਂ ਬਾਅਦ ਹੁਣ Karan Aujla ਦੇ ਫੈਨ Karan Aujla ਦੀ ਵੀਡੀਓ ਲੈ ਕੇ ਆਏ, ਜਿਹੜੀ ਤੁਸੀਂ ਪਹਿਲਾਂ ਦੇਖੀ ਹੈ, ਤੇ ਇਹ ਜਵਾਬ ਦਿੱਤਾ ਉਹਨਾਂ ਹੇਟਰਾਂ ਨੂੰ ਜਿਹੜੇ ਕਹਿੰਦੇ ਨੇ ਕਿ Karan Aujla auto tune use ਕਰਦਾ। ਤੁਸੀਂ ਗਾਣਾ ਸੁਣ ਕੇ ਸਮਝ ਹੀ ਗਏ ਹੋਣਗੇ ਕਿ ਲਾਈਵ ਚੱਲਦਾ ਜਾਂ ਫਿਰ ਸੀਡੀ ਚੱਲਦੀ। Karan Aujla ਨੇ ਇਸ ਤਰੀਕੇ ਨਾਲ ਗਾਣਾ ਗਾਇਆ, ਇੰਨਾ ਵਧੀਆ ਤਰੀਕੇ ਨਾਲ ਗਾਣਾ ਗਾਇਆ ਕਿ ਕਿਸੇ ਆਟੋ ਟਿਊਨ ਦੀ ਜ਼ਰੂਰਤ ਨਹੀਂ ਪਈ ਤੇ ਨਾਲੇ ਪਤਾ ਵੀ ਲੱਗਿਆ ਹੇਟਰਾਂ ਨੂੰ ਕਿ Karan Aujla ਦੀ ਕੀ ਕਾਬਲੀਅਤ ਹੈ। ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ ਜ਼ਰੂਰ ਦੱਸਣਾ। ਤੇ ਹੁਣ ਗੱਲ ਕਰ ਲਈਏ Bhaagi ਦੇ ਜਵਾਬ ਦੀ, ਕੀ ਕਿਹਾ Bhaagi ਨੇ? ਇਹ ਤਾਂ ਗੱਲ ਪੱਕੀ ਹੈ ਕਿ ਜਿਹੜਾ ਗਰੀਬ ਹੁੰਦਾ ਜਦੋਂ ਅਮੀਰ ਹੁੰਦਾ ਉਹ ਜਾਂ ਫਿਰ ਸਕਸੈਸਫੁਲ ਹੁੰਦਾ ਆਪਣੀ ਗਰੀਬੀ ਦੀ ਪੀੜਾ ਨੂੰ ਕੱਢ ਕੇ, ਤਾਂ ਫਿਰ ਉਹ ਆਪਣੀ ਗੱਲਾਂ ਕਰਦਾ ਹੀ ਹੈ। ਇਹ ਤਾਂ ਸਾਰੇ ਜਾਣਦੇ ਹੀ ਨੇ। ਤੇ ਜਿੰਨੇ ਵੀ ਆਪਣੇ ਦੇਖੇ ਹੋਣੇ ਕਿ ਜਿਹੜੇ ਵੀ ਵੱਡੇ ਲੈਵਲ 'ਤੇ ਪਹੁੰਚਦੇ ਨੇ, ਉਹ ਸਭ ਤੋਂ ਪਹਿਲਾਂ ਉਹਨਾਂ ਨੇ ਬਹੁਤ ਮਾੜੇ ਦਿਨ ਦੇਖੇ ਹੁੰਦੇ ਨੇ। Bhaagi ਵੀ ਇਸ ਤਰ੍ਹਾਂ ਕੁਝ ਹੀ ਦਿਨਾਂ ਪਹਿਲਾਂ, ਯਾਨੀ ਕਿ ਸਾਲ ਡੇਢ ਸਾਲ ਪਹਿਲਾਂ ਹੀ ਮਸ਼ਹੂਰ ਹੋਇਆ। ਉਸ ਤੋਂ ਪਹਿਲਾਂ ਇਸ ਨੇ ਬਹੁਤ ਸਟਰਗਲ ਕੀਤਾ ਸੀ। Bhaagi ਇੰਨਾ ਗਰੀਬ ਸੀ ਕਿ ਉਸ ਨੂੰ ਛੱਤ ਵੀ ਨਹੀਂ ਮਿਲਦੀ ਸੀ, ਯਾਨੀ ਕਿ ਬਿਨਾਂ ਛੱਤ ਤੋਂ ਵੀ ਸੌਂਦਾ ਸੀ। Bhaagi ਨੇ ਖੁਦ ਦੱਸੀ ਇਹ ਗੱਲ। ਪਰ ਇੱਕ ਗੱਲ ਹੋਰ ਹੈ, ਸਕਸੈਸ ਮਿਲਣ ਤੋਂ ਬਾਅਦ ਬੰਦੇ ਨੂੰ ਭਟਕਣਾ ਨਹੀਂ ਚਾਹੀਦਾ, ਯਾਨੀ ਕਿ ਬੰਦਾ ਉਸ ਸਟੈਂਡ 'ਤੇ ਰਹੇ ਜਦੋਂ ਸਕਸੈਸ ਤੋਂ ਬਾਅਦ, ਉਹੀ ਮਰਦ ਹੁੰਦਾ। ਤੇ ਹੁਣ ਸੁਣੋ Bhaagi ਨੇ ਆਪਣੀ ਗਰੀਬੀ ਬਾਰੇ ਕੀ ਕਿਹਾ।
ਮੇਰੇ ਕੋਲੇ CT 100 motorcycle ਸੀ, ਕਿਸ਼ਤਾਂ ਟੁੱਟ ਗਈਆਂ। ਏਜੰਸੀ ਵਾਲਾ ਕਹਿੰਦਾ ਸੀ, ਬਾਈ ਵਾਪਸ ਕਰ ਦੇ, ਘਰੋਂ ਚੱਕਣ ਆਈਏ। ਮੈਂ ਕਿਹਾ ਨਹੀਂ, ਭਾਵੇਂ ਪੈਸੇ ਨਹੀਂ ਹੈਗੇ ਪਰ ਇੱਜ਼ਤਦਾਰ ਹਾਂ, ਤੈਨੂੰ ਪਿੰਡ ਤੋਂ ਬਾਹਰ ਆ ਕੇ ਮੋਟਰਸਾਈਕਲ ਦੇ ਜਾਣਾ, ਜੇ ਮਾਲਕ ਨੇ ਚਾਹਿਆ ਤੇ ਗੱਡੀਆਂ ਵਾਲੇ ਹੋਵਾਂਗੇ। ਕਹਿੰਦਾ ਅੱਜ ਗੱਡ ਖਾਨਾ ਖੜਾਇਆ ਹਵੇਲੀ ਵਿੱਚ ਵੇਖ ਜੱਟੀਏ ਕਰੋੜ ਦਾ, ਤੇ ਅੱਜ ਬੈਂਕ ਵਾਲਿਆਂ ਦੇ ਮੂਹਰੇ ਵੇਖਿਆ ਮੈਂ ਬਾਪੂ ਮੇਰਾ, ਓਏ ਕਦੇ ਬੈਂਕ ਵਾਲਿਆਂ ਦੇ ਮੂਹਰੇ ਵੇਖਿਆ ਮੈਂ ਬਾਪੂ ਮੇਰਾ ਹੱਥ ਜੋੜਦਾ।